ਸਤਿਕਾਰਯੋਗ ਸਾਥ ਸੰਗਤੀ ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇੱਕ ਬਹੁਤ ਇਤਿਹਾਸਿਕ ਸਥਾਨ ਤੇ ਦੋਨੋਂ ਪਾਈਆਂ ਦਾ 8 ਵਰਸੀ ਮਨਾ ਰਹੇ ਹਾਂ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਤੇ ਚਰਨਜੀਤ ਸਿੰਘ ਛੰਨਾ ਦੀ ਇਤਿਹਾਸ ਕਿਉਂ ਹੈ ਜੋ ਕਰਕੇ ਇੱਥੇ ਵੱਡੇ ਸਹਿਬ ਜਾਦਿਆਂ ਨੇ ਬਾਬਾ ਜੀਤ ਸਿੰਘ ਨੇ ਤੇ ਬਾਬਾ ਜੋਜਾਰ ਸਿੰਘ ਨੇ ਆਪਣੇ ਸ਼ਹਾਦਤਾਂ ਦਿੱਤੀਆਂ ਉਹਨਾਂ ਨੂੰ ਸ਼ਹਾਦਤਾਂ ਦੇਣ ਦੀ ਫੀਲਡ ਕਈ ਸੀ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਨੇ ਬਾਦਸ਼ਾਹ ਰਣਜੀਤ ਪੂਰੇ ਸ਼ਿਕਾਇਤ ਕੀਤੀ ਸੀ ਕਿ ਬਾਦਸ਼ਾਹ ਰਣਜੀਤ ਅਸਲੀ ਤੇਰੇ ਰਾਜੇ ਹੈ ਨਹੀਂ ਹੈ ਤੇਰੇ ਮਤੇਤ ਹੈ ਪਰ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸਾਨੂੰ ਕਹਿੰਦੇ ਐ ਕਿ ਤੁਸੀਂ ਪੰਗਤ ਦੇ ਵਿੱਚ ਬਰਸਾਦਾ ਸਕੋ ਜਿੱਥੇ ਅਸੀਂ ਕਿਸੇ ਹੋਰ ਜਾਤ ਦਾ ਪਰਛਾਵਾਂ ਆਪਣੇ ਉੱਤੇ ਨਹੀਂ ਪੈਣ ਦਿੰਦੇ ਤੇ ਜੇ ਥੇਰੇ ਰੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਨੈਦਾ ਦੇਸ਼ ਸਿੱਖ ਕੌਮ ਦੇ ਲਈ ਮੰਗ ਰਹੀ ਹੈ ਸੋਹੇ ਇਤਿਹਾਸ ਦੇ ਵਿੱਚ ਖਾਲਸਾ ਦੀ ਗੱਲ ਬੜੀ ਵੱਡੀ ਹੁੰਦੀ ਹੈ ਤੇ ਮੋਈ ਹੈ ਪਹਾੜੀ ਰਾਜਿਆ ਤੋਂ ਸੋ ਜੜੀਆਂ ਸ਼ਹਾਦਤਾਂ ਡੋਨਨਾ ਨੇ ਜਿੱਤੀਆਂ ਹੈ 기 ਇਥੇ ਇਹ ਸਾਡੇ ਇਤਿਹਾਸ ਦੇ ਲਈ ਬਹੁਤ ਮਹੱਤਵਪੂਰਨ ਫਿਰ 10ਵੇਂ ਪਾਕਸਾ ਦਾ ਹੁਕਮ ਹੈ ਇਨ ਗ੍ਰੀਪ ਸਿੱਖੋਂ ਕੋ ਦੂਮ ਬਾਦਸ਼ਾਹੀ ਸਾਨੂੰ ਉਹ ਬਾਦਸ਼ਾਹੀ ਦੇਖ ਕੇ ਹੈ ਖਾਰਿਸਤਾਨ ਦੇ ਕੀ ਗਏ ਹੈ ਬੇਸ਼ੱਕ ਅਸੀਂ ਅਜੇ ਉਸ ਦੀ ਮੰਤ ਪੂਰੀ ਤਰ੍ਹਾਂ ਨਹੀਂ ਕੀਤੀ ਹੈਗੀ ਉਸ ਤੋਂ ਬਾਅਦ ਜਿਹੜਾ ਇੰਦਰਾ ਗਾਂਧੀ ਕਾਂਗਰਸ ਤੇ ਭਾਜਪਾ ਦਾ ਮਨ ਖੱਟਾ ਹੋ ਗਿਆ ਸੀ ਤੇ ਫੌਜਾਂ ਨੂੰ ਦਰਬਾਰ ਸਾਹਿਬ ਦੇ ਉੱਤੇ ਲਾਉਣਾ ਚਾਹੁੰਦੀ ਸੀ ਸੇ ਸੰਤ ਜਨਰਲ ਸਿੰਘ ਭਿੰਡਰਾ ਵਾਲਿਆਂ ਦਾ ਹੁਕਮ ਸੀ ਕਿ ਜੇ ਫੌਜਾਂ ਦਰਬਾਰ ਸਾਹਿਬ ਦੇ ਉੱਤੇ ਲੱਗ ਜਾਣਗੀਆਂ ਤਾਂ ਖਾਲਸਾ ਦਾ ਨਹੀਂ ਪੱਥਰ ਰੱਖਿਆ ਜਾਊਗਾ 107 ਸੰਗਤ ਜੀ ਇਸ ਸਾਡੇ ਮਨ ਦਾ ਟਿਕਾਉਂਸਾ ਨਹੀਂ ਹੈ ਕਿ ਅਸੀਂ ਖਾਲਸਾਤਨ ਮੰਗਦੇ ਆਂ ਇਹ ਦੀ ਪ੍ਰਾਤਨ ਸਮੇ ਤੋਂ ਇਹ ਸਦੀ ਲੋੜ ਰਹੀ ਹੈ ਤੇ ਸਾਡੇ ਗੁਰੂ ਸਹਿਬਾਨ ਨੇ ਇਸ ਰਾਜ ਦੀ ਪੁਸ਼ਟੀ ਕੀਤੀ ਹੈ ਸੋ ਇਹ ਦੇ ਤੋਂ ਪਿੱਛੇ ਹਟਣਾ ਮੈਂ ਸਮਝਦਾ ਸਿੱਖ ਦਾ ਕੰਮ ਨਹੀਂ ਹੈ ਭਾਈ ਬਲਵਿੰਦਰ ਸਿੰਘ ਚਟਾਨਾ ਤੇ ਚਰਨਜੀਤ ਸਿੰਘ ਚੰਨੀ ਇਹਨਾਂ ਨੇ ਸਾਡੇ ਪਾਣੀਆਂ ਨੂੰ ਬਚਾਉਣ ਤੇ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ ਜੇ ਉਹ ਕਰਤੇ ਹੋਸਪਰੇ ਸਰਕਾਰ ਐਸਵਾਈਐਲ ਨਹਿਰ ਖੰਡ ਤੇ ਹਰਿਆਣੇ ਨੂੰ ਸਾਡਾ ਪਾਣੀ ਹੋਰ ਦੇਣਾ ਚਾਹੁੰਦੀ ਸੀ ਪਰ ਇਹ ਵੀਰਾਂ ਨੇ ਸਿੱਖ ਫੌਮ ਦੀ ਕਾਸ਼ ਦੇ ਮੁਤਾਬਕ ਸਿੱਖ ਫੌਮ ਦੀ ਨਿਮੈਂਟੀ ਕਰਦੇ ਆ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਅੱਜ ਤੱਕ एसवाईएल ਕਨੈਮ ਨਹੀਂ ਚਲਦੀ ਇਹ ਪਾਣੀਆਂ ਦਾ ਖੰਡੂਨ ਇੰਟਰਨੈਸ਼ਨਲ ਦਾ ਜਿਹੜਾ ਇੰਡੀਆ ਦਾ ਸੰਵਿਧਾਨ ਵੀ ਮੰਨਦਾ ਹੈ ਰਿਪੇਰੀਅਨ ਲਾਅ ਨੂੰ ਉਹ ਕਹਿੰਦਾ ਹੈ ਕਿ ਜਿਹੜੇ ਸੂਬੇ ਦਾ ਧਰਤੀ ਦੇ ਵਿੱਚੋਂ ਨਦੀ ਵਹਿੰਦੀ ਹੈ ਉਹ ਉਸੇ ਸੂਬੇ ਦਾ ਹੱਕ ਹੁੰਦਾ ਹੈ ਉਹਨਾਂ ਦੇ ਪਾਣੀਆਂ ਦਾ ਜੀ ਦਾ ਮਤਲਬ ਹੈ ਜੀ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਵਿੱਚੋਂ ਜਿਹੜੇ ਪਾਣੀ ਦੇ ਦਰਿਆ ਸੱਤ ਲੋਹ ਬਿਆਸ ਰਾਵੀ ਚਨਾਬ ਇਹ ਇਨ੍ਹਾਂ ਸੁਪਿਆਂ ਦੇ ਵਿੱਚੋਂ ਨਹੀਂ ਵਹਿੰਦੇ ਕਾਨੂੰਨੀ ਤੇ ਇੰਟਰਨੈਸ਼ਨਲ ਕਾਨੂੰਨ ਦੇ ਮਤਲਬਕ ਇਹਨਾਂ ਦਾ ਹੱਕ ਨਹੀਂ ਹੈ ਜੇ ਹੱਕ ਹੈਗਾ ਜਿਆਦਾ ਤਾਂ ਪਾਕਿਸਤਾਨ ਦਾ ਹੱਕ ਇੰਨਾ ਪਾਣੀਆਂ ਦੇ ਉੱਤੇ ਦਿੱਲੀ ਹਰਿਆਣੇ ਤੇ ਰਾਜਸਥਾਨ ਤੋਂ ਜ਼ਿਆਦਾ ਚੋ ਕਰਕੇ ਸਤਨੇ ਦਰਿਆ ਚਾਰ ਦਰਿਆ ਆਖਰ ਪਾਕਿਸਤਾਨ ਦੇ ਵਿੱਚ ਜਾ ਕੇ ਦਰਿਆ ਇੰਡਸ ਦੇ ਨਾਲ ਰਲ ਜਾਂਦੇ ਆ ਸੋ ਇਹਨਾਂ ਦੀ ਜਿਹੜੀ ਕੁਰਬਾਨੀ ਹੈ ਇਹ ਅਸੀਂ ਕਦੇ ਭੁੱਲ ਨਹੀਂ ਸਕਦੇ ਹੈਗੇ ਬਹੁਤ ਭਾਰੀ ਕੁਰਬਾਨੀ ਇਹਨਾਂ ਨੇ ਦਿੱਤੀ ਹੈ ਤੇ ਖਾਨਸਾਨ ਮੰਗਣਾ ਇੰਟਰਨੈਸ਼ਨਲ ਕਾਨੂੰਨ ਦੇ ਮਤਲਬ ਜਾਇਜ਼ ਹੈ ਪਰ ਅੱਜ ਮੋਦੀ আরএসএস বিজেপি ਸਰਕਾਰ ਨੇ ਜਿਹੜਾ ਸਿੱਖ ਲੀਡਰ ਖਰਦਸਤਾਨ ਦੀ ਗੱਲ ਕਰਦਾ ਹੈ ਆਜ਼ਾਦੀ ਦੀ ਗੱਲ ਕਰਦਾ ਹੈ ਉਸ ਨੂੰ ਬੀਜੇਪੀ ਮੋਦੀ ਸਰਕਾਰ ਨੇ ਫੌਜ ਨੂੰ ਤੇ ਜਸੂਸੀ ਏਜੰਸੀਆਂ ਨੂੰ ਹੁਕਮ ਦਿੱਤੇ ਹੈ ਕਿ ਇਹਨਾਂ ਨੂੰ ਮਾਰ ਦਿਓ ਐਸੇ ਕਰਕੇ ਸਾਡੇ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਭਾਈ ਰਿਪਦਮਨ ਸਿੰਘ ਮਲਿਕ ਨੂੰ ਤੇ ਭਾਈ ਸ਼ਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਰਵਾ ਦਿੱਤਾ ਹੈ ਤੇ ਕੈਨੇਡਾ ਦੀ ਸਰਕਾਰ ਨੇ ਬਹੁਤ ਭਾਰੀ ਨੰਬਰ ਦਿੱਤਾ ਤੇ ਆਪਣੀ ਪਾਰਲਮੈਂਟ ਦੇ ਵਿੱਚ ਵੀ ਉਹਨਾਂ ਨੇ ਮੱਥੇ ਪਾਸ ਕੀデア ਕੀ ਇੰਡੀਆ ਦੀ ਸਰਕਾਰ ਨੇ ਇਹਨਾਂ ਨੂੰ ਸ਼ਹੀਦ ਕੀਤਾ ਬਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਸ਼ਹੀਦ ਕਰ ਦਿੱਤਾ ਤੇ ਪਾਕਿਸਤਾਨ ਦੇ ਵਿੱਚ ਭਲ ਪਰਮਜੀਤ ਸਿੰਘ ਪੰਜਾਬੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕਰ ਦਿੱਤਾ ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਟੂ ਨੂੰ ਤੇ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਸੈਂਟਰ ਮੋਤੀ ਜੀ ਸਰਕਾਰ ਨੇ ਸ਼ਹੀਦ ਕਰਾਇਆ ਇਹ ਮੈਂ ਸਿੱਧਾ ਇੰਤਜ਼ਾਮ ਮੋਤੀ ਸਰਕਾਰ ਦੇ ਉੱਤੇ ਟੀਉ ਲਗਾਉਂਦਾ ਚੋਕਰ ਤੇ ਮੋਤੀ ਨੇ ਇੱਕ ਬਿਆਨ ਦਿੱਤਾ ਕਿ ਪਹਿਲਾਂ ਜਿਹੜੇ ਸਿੱਖ ਖਾਲਸਾਣ ਦੀ ਮੰਗ ਕਰਦੇ ਸੀ ਤੇ ਹਿੰਦੁਸਤਾਨ ਇੰਡੀਆ ਨੂੰ ਛੱਡ ਕੇ ਚਲੇ ਜਾਂਦੇ ਸੀ ਸਾਡੇ ਇੰਡੀਆ ਦੀਆਂ ਸਰਕਾਰਾਂ ਜਿੱਥੇ ਉਹ ਜਾਠੇ ਪ੍ਰਣਾਣੰਦ ਜੀ ਸੀ ਉਸ ਮੁਲਖਾ ਨੂੰ ਸਕੇਤ ਲਾਉਂਦੇ ਸੀਗੇ ਪਰ ਮੋਦੀ ਕਹਿੰਦਾ ਹੁਣ ਨਹੀਂ ਹੁਣ ਅਸੀਂ ਸਿੱਧਾ ਇਨਾਂ ਨੂੰ ਟੱਕਰ ਦੇ ਆ ਜਿਹੜੇ ਸ਼ਹੀਦ ਕੀਤੇ ਉਹਨਾਂ ਦੇ ਮੈਂ ਨਾਂ ਲੈ ਆ ਇੱਕ ਦਿਨ ਸ਼ਹੀਦ ਕੀਤੇ ਜਾਂਦੇ ਹੈ ਜਿਹੜੀ ਸੈਂਟਰ ਪ੍ਰਾਈਮ ਮਿਨਿਸਟਰ ਦੀ ਕੈਬਨਟ ਹੁੰਦੀ ਹੈ ਉਹਦੇ ਵਿੱਚ ਸਿਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਮਤਾ ਰੱਖਿਆ ਜਾਂਦਾ ਹੈ ਕਿ ਇਹ ਸਿੰਘ ਨੂੰ ਅਸੀਂ ਸ਼ਹੀਦ ਦਾ ਖਤਲ ਕਰਨ ਜਿਹੜਾ ਛੋਪਾ ਸੁਣਦਾ ਫਿਰ ਖੁਫੀ ਏਜੰਸੀਆਂ ਨੂੰ ਰੋਂਉਂ ਫੋਕਮ ਮਿਲਦੇ ਆ ਕਿ ਹੁਣ ਤੁਸੀਂ ਇਹਨਾਂ ਨੂੰ ਸ਼ਹੀਦ ਕਰਦੇ ਹੋ ਇਹਦੇ ਤੇ ਕੈਨੇਡਾ ਨੇ ਬ੍ਰਿਟਾ ਨੇ ਦਰਜ ਅਲੰਬਾ ਇੰਡੀਆ ਨੂੰ ਦਿੱਤਾ ਅਮਰੀਕਾ ਦੇ ਵਿੱਚ ਜਿਹੜੇ ਰਾਇ ਸਮਾਰੀ ਕਰਾਉਂਦੇ ਐ ਪੰਨੂ ਸਾਹਿਬ ਉਹਨਾਂ ਨੂੰ ਮਾਰਨ ਦੀ ਦਲੀਲ ਬਣਾ ਲਈ ਸੀ ਪਰ ਅਮਰੀਕਾ ਦੀ ਜਿਹੜੀ ਖੁਫੀਆ ਏਜੰਸੀ ਹੈ ਉਹ ਇੰਨੀ ਤੇਜ਼ ਹੈ ਕਿ ਉਸ ਨੇ ਸਾਰੇ ਟੈਲੀਫੋਨ ਸਾਰੇ ਵਾਇਰਲੈਸ ਰਿਕਾਰਡ ਕਰ ਲਏ ਜਿਹੜੇ ਹੁਕਮ ਅਮਰੀਕਾ ਦੇ ਬਦਮਾਸ਼ਾਂ ਨੂੰ ਗੈਂਗਸਟਰਾਂ ਨੂੰ ਜਾਰੇ ਸੀਗੇ ਕਿ ਅਸੀਂ ਇੰਨੇ ਪੈਸੇ ਦਵਾਂਗੇ ਜੇ ਪੰਨੋ ਨੂੰ ਤੁਸੀਂ ਸ਼ਹੀਦ ਕਰੋਗੇ ਬਾਅਦ ਦੇ ਮੱਖਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕਰਨ ਦੇ ਲਈ ਹਿੰਦੁਸਤਾਨ ਨੇ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਤੋੜਤੀ ਹੈ ਜਿਹੜਾ ਠੀਕ ਬਹੁਤ ਵੱਡਾ ਇੰਟਰਨੈਸ਼ਨਲ ਜੁੜਮ ਹੁੰਦਾ ਫਰਜ਼ਕਰ ਲੋ ਟੀਆਰ ਜੰਡੀ ਨੇ ਸ਼ਰਨ ਜੇਬਤ ਦੇ ਧਾਰਮਿਕ ਲੀਡਰ ਦਲਾਈ ਲਾਮਾ ਸਾਭ ਨੂੰ ਦਿੱਤੀ ਹੈ ਬੰਗਲਾਦੇਸ਼ ਦੀ ਬੇਗਮ ਸਾਹਿਬ ਨੂੰ ਦਿੱਤੀ ਹੈ ਜੇ ਇਹਨਾਂ ਦੋਨਾਂ ਦੇ ਉੱਤੇ ਕੋਈ ਵਾਰ ਕਰੂਗਾ ਤਾਂ ਇੰਡੀਆ ਦੀ ਜਿਹੜੀ ਸੋਵਰੇਨਿਟੀ ਬਾਦਸ਼ਾਹੀ ਹੈ ਇੱਕ ਤਾਂ ਇਹ ਟੁੱਟੂਗੀ ਦੂਜਾ ਇਹ ਸਰਕਾਰ ਦੀ ਬੇਇੱਜ਼ਤੀ ਬਹੁਤ ਹੋਊਗੀ ਕਿ ਜਿਸ ਨੂੰ ਇਹਨੇ ਪਣਾ ਦਿੱਤੀ ਹੈ ਉਹਨਾਂ ਵੀ ਇੰਡੀਆ ਦੇ ਚਰਨੀ ਕਰ ਸਕਿਆ ਸੋ ਇਹ ਸਾਰੀ ਚੀਜ਼ ਤੁਹਾਡੇ ਸਾਹਮਣੇ ਮੈਂ ਰੱਖੀ ਹੈ ਕਿ ਹਿੰਦੁਸਤਾਨ ਇੰਡੀਆ ਨੇ ਕਿਸ ਤਰੀਕੇ ਦੇ ਨਾਲ ਇਹ ਸਿੱਖ ਸ਼ਹੀਦ ਕਰਾਇਆ ਸਿੱਖ ਕਦੇ ਚੁੱਪ ਕਰਕੇ ਨਹੀਂ ਬੈਠਦੇ ਮੈਂ ਪੜਿਆ ਸਾਰਾ ਖੁਸ਼ ਕੀਤਾ ਮੱਸਾ ਰੰਗੜ ਨੇ ਜਦੋਂ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਸੁਖਾ ਸਿੰਘ ਭਾਈ ਨੇ ਤੇ ਮਤਾਬ ਸਿੰਘ ਭਾਈ ਨੇ ਉਸ ਦਾ ਖਾਤਮਾ ਕਰ ਦਿੱਤਾ ਸੀਗਾ ਇਹ ਸਿੱਖਾਂ ਦੇ ਲੀਡਰ ਜਿਵੇਂ ਮੋਤੀ ਜੀ ਸਰਕਾਰ ਨੇ ਹੁਕਮ ਦਿੱਤੇ ਆ ਖੁਫੀਆ ਏਜੰਸੀਆਂ ਨੂੰ ਕਿ ਇਹ ਸਿੱਖਾਂ ਨੂੰ ਜਾ ਕੇ ਮਾਰ ਦਿਓ ਸਿੱਖਾਂ ਦੇ ਵਿੱਚ ਇਹੋ ਜੀ ਰਵਾਇਤ ਨਹੀਂ ਹੈ ਇਹ ਪਤਾ ਨਹੀਂ ਗੁਰੂ ਦੀ ਕੀ ਦਾਤ ਹੈ ਸਿੱਖਾਂ ਦੇ ਵਿੱਚੋ ਹੀ ਦੋ ਜਾਂ ਤਿੰਨ ਸੇ ਉੱਠ ਪੈਂਦੇ ਆ ਔਰ ਉਹ ਜੋ ਸਰਕਾਰ ਕਰਦੀ ਹੈ ਉਹਦਾ ਬਦਲਾ ਲੈਂਦੀ ਹੈ ਇਹ ਪਤਾ ਨਹੀਂ ਕੀ ਗੱਲ ਹੈ ਫਾਈਬਨ ਸੇ ਸਤਵਾਨ ਸੇ ਤੇ ਤੇਰਸੇ ਇੰਨਾ ਮੇ ਵੀ ਤੁਸੀਂ ਨੂੰ ਨਹੀਂ ਦੱਸਿਆ ਜੇ ਤਾਂ ਮੈਨੂੰ ਗ੍ਰੈਸਟਾਰ ਕੀਤਾ ਬਹੁਤ ਮੇਰੀ ਪਰਚੀ ਗਈ ਕਿ ਟੂ ਪਲੀਸ ਅਫਸਰ ਹੈ ਤੇਰਾ ਹੱਥ ਇਹਦੇ ਵਿੱਚ ਹੈਗਾ ਮੈਂ ਕਿਹਾ ਨਹੀਂ ਮੇਰਾ ਹੈ ਨਹੀਂਗਾ ਮੈਨੂੰ ਇਹ ਤਿੰਨ ਨਹੀਂ ਮਿਲੇ ਪਰ ਜਦੋਂ ਵੀ ਇਹਨਾਂ ਨੇ ਇਹੋ ਜਿਹੇ ਕੰਮ ਕਰਨੇ ਹੁੰਦੇ ਆ ਇਹ ਦੋ ਤਿੰਨ ਸਿੰਘ ਆਪਣੇ ਆਪ ਸਲਾਹ ਕਰਕੇ ਜੇ ਹੋ ਸਕੇ ਦਰਬਾਰ ਸਾਹਿਬ ਜਾ ਕੇ ਅਰਦਾਸ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਕੰਮ ਕਰ ਦਿੰਦੇ ਆ ਤੇ ਮੋਦੀ ਸਾਹਿਬ ਜੀ ਜਿਹੜਾ ਤੁਸੀਂ ਕੰਮ ਇਹ ਕਰਵਾਇਆ ਇਹਦਾ ਸਿੱਟਾ ਅੱਜ ਨਿਕਲ ਜੇ ਕੱਲ ਨਿਕਲ ਜੇ ਇਹ ਰੱਬ ਵੀ ਜਾਣਦਾ ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈ ਇੱਕ ਗੁਰੂ ਸਾਹਿਬ ਨੇ ਬਣਾਵਟ ਸਿੱਖਾਂ ਦੀ ਇਹੋ ਜਿਹੀ ਬਣਾਈ ਹੈ ਜੀ ਬਗੈਰ ਕਿਸੇ ਤੋਂ ਪੁੱਛਿਆ ਬਗੈਰ ਕਿਸੇ ਤੋਂ ਦੱਸਿਆ ਬਗੈਰ ਸੀਆਈਡੀ ਨੂੰ ਪਤਾ ਲੱਗਣਾ ਆਈ ਬੀ ਨੂੰ ਨਹੀਂ ਪਤਾ ਲੱਗਦਾ ਰੌਣ ਨੂੰ ਨਹੀਂ ਪਤਾ ਲੱਗਦਾ ਇਹ ਐਸਰਾ ਸਿੱਖ ਐਸਰਾ ਦਾ ਬਦਲਾ ਲੈਂਦੇ ਹੈ ਮੈਂ ਕਿਸੇ ਨੂੰ ਸ਼ਾ ਨਹੀਂ ਕਰ ਰਿਹਾ ਜਿਸ ਨੂੰ ਹੱਲਾਸ਼ੀਰ ਨਹੀਂ ਦੇ ਰਿਹਾ ਸਿਰਫ ਸਿੱਖ ਸੰਗਤ ਨੂੰ ਦੱਸ ਰਿਹਾ ਆਪਣੇ ਪੜਾਈ ਜੋ ਮੈਂ ਕੀਤੀ ਹੈ ਕੀ ਥੰਮ ਤੇ ਮੈਂ ਹੁੰਦੀ ਰੱਬ ਜਾਣਦਾ ਹੈ ਜਿਹੜੇ ਸਿੱਖ ਉੱਠ ਪੈਂਦੇ ਹੈ ਥੇ ਕੰਮ ਕਰ ਦਿੰਦੇ ਹੈ ਇਸੇ ਕਰਕੇ ਜਿਹੜੇ ਵਜ਼ੀਰਾ ਨੇ ਕੰਮ ਕੀਤਾ ਜਿੰਨਾਂ ਨੇ ਫੈਸਲੇ ਲਏ ਸਿੱਖਾਂ ਨੂੰ ਮਾਰਨ ਦੇ ਉਹਨਾਂ ਨੂੰ ਜੈਡ ਪਲਸ ਸਿਕਿਉਰਿਟੀ ਦਿੱਤੀ ਹੈ ਜਿਵੇਂ ਕਿ ਜੈ ਸ਼ੰਕਰ ਜੀ ਅਮਿਤ ਸ਼ਾ ਜੀ ਗਰੇਵ ਜੀ ਰੱਖਿਆ ਵਜ਼ੀਰ ਰਾਜਨਾਥ ਸਿੰਘ ਫਿਰ ਸਿਕਿਉਰਿਟੀ ਰੱਖਿਆ ਡਵਾਈਜ਼ਰ ਡੋਇਨ ਰੌ ਦੇ ਮੁਖੀ ਸਿਨਾ ਜੀ ਸਾਬਕਾ ਰੌ ਦੇ ਮੁਖੀ ਡੋਇਨ ਇਹ ਸਾਰਿਆਂ ਨੇ ਮੀਟਿੰਗ ਦੇ ਵਿੱਚ ਮਤਾ ਪਾਸ ਕੀਤਾ ਕਿ ਇਹ ਸਿੱਖਾਂ ਨੂੰ ਮਾਰਿਆ ਜਾਵੇ ਕਿ ਕੈਨੇਡਾ ਨੇ ਚਾਰ ਦੋਸ਼ੀ ਫੜ ਲਏ ਆ ਜਿਨ੍ਹਾਂ ਨੇ ਸਿੱਖ ਉਥੇ ਸੀਟ ਕੈਨੇਡਾ ਦੇ ਵਿੱਚ ਕੀਤੇ ਆ ਟੀ ਅਮਰੀਕਾ ਨੇ ਨੰਬੇ ਜਿੱਤੇ ਆ ਟੀ ਅਮਰੀਕਾ ਦੇ ਪੇਸ਼ ਕਰੋ ਜਿਹੜੇ ਜਿਹੜੇ ਬੰਦਿਆਂ ਨੇ ਇਹ ਸਲਾਹ ਬਣਾਈ ਆ ਤੇ ਬੰਦੇ ਮੈਂ ਤੁਹਾਨੂੰ ਸਾਰੇ ਦੱਸਦੇ ਆ ਕੀ ਕਿਹੜੇ ਕਿਹੜੇ ਹੈ ਹੁਣ ਇਹ ਅਮਰੀਕਾ ਦੀ ਮਰਜ਼ੀ ਹੈ ਕੀ ਕਰੇ ਰੱਖਿਆ ਦਾ ਵਜ਼ੀਰ ਇੱਕ ਹਫਤਾ ਹੋਇਆ ਅਮਰੀਕਾ ਗਿਆ ਸੀ ਤੇ ਇੰਡੀਆ ਨੇ ਮੰਗ ਕੀਤੀ ਸੀ ਅਮਰੀਕਾ ਨੂੰ ਕਿ ਜਿਹੜਾ ਨਵਾਂ ਜਹਾਜ਼ ਹੈ ਸੀ ਹਵਾਈ ਜਹਾਜ਼ ਤੇਜਸ ਬਣਾ ਰਹੇ ਹੈ ਉਹਦਾ ਸਾਨੂੰ ਅਮਰੀਕਾ ਇੰਜਣ ਦਵੇ ਸਾਡੇ ਤੋਂ ਜੈਟ ਇੰਜਣ ਨਹੀਂ ਬਣਦਾ ਪਰ ਰਾਜਨਾਥ ਸਿੰਘ ਰੱਖਿਆ ਮੰਤਰੀ ਖਾਲੀ ਹੱਥ ਮੁੜਿਆ ਅਮਰੀਕਾ ਨੇ ਨਹੀਂ ਦਿੱਤਾ ਇਸੇ ਤਰ੍ਹਾਂ ਇਹ ਸਾਰੇ ਮੁਲਕ ਅੱਜ ਨਾਰਾਜ਼ ਨੇ ਕਿ ਸਿੱਖ ساری ਦੁਨੀਆ ਦੇ ਵਿੱਚ ਫੈਲੇ ਹੋਏ ਆ ਹਰੇਕ ਮੈਂਬਰ ਪਾਰਲੀਮੈਂਟ ਨੂੰ ਉਹਨਾਂ ਦਾ ਵਾਪਿੰਦਾ ਅੱਜ ਸਿੱਖਾਂ ਦੀ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਜ਼ਿਆਦਾ ਤਾਕਤ ਵਧੀ ਹੋਈ ਹੈ ਅਸੀਂ ਹੁਣ ਛੋਟੇ ਨਹੀਂ ਰਹੇ ਸਾਨੂੰ ਇਸ ਤਰ੍ਹਾਂ ਦੇ ਮਰਵਾ ਨਹੀਂ ਸਕਦੇ ਨਸਲਕੁਸ਼ੀ ਨਹੀਂ ਕਰ ਸਕਦੇ ਹੈਗੇ ਆਪਾਂ ਜੇ ਗੱਲ ਖਾਲਸਾ ਦੀ ਆਮਨ ਪਸੰਦ ਤਰੀਕੇ ਦੇ ਨਾਲ ਕਰਾਂਗੇ ਦਲੀਲ ਦੇ ਨਾਲ ਕਰਾਂਗੇ ਤੇ ਦਾ ਜ਼ੋਰ ਕੋਈ ਨਹੀਂ ਬਣਦਾ ਹੈਗਾ ਇਹ ਸਾਡੀ ਪਾਰਟੀ ਨੇ ਸੁਪਰੀਮ ਕੋਰਟ ਦੇ ਫੈਸਲੇ ਤੋਂ ਇਹ ਇਜਾਜ਼ਤ ਹਾਸਲ ਕੀਤੀ ਹੈ ਜ਼ੰਬਾ ਸੰਘਰਸ਼ ਤੇ ਮੈਂ ਬਹੁਤ ਰਣਿਅ ਅੱਜ ਕਿ ਤੁਸੀਂ ਇੱਥੇ ਆ ਕੇ ਦਰਸ਼ਨ ਦਿੱਤੇ ਤੇ ਸੰਦੂ ਸਾਹਿਬ ਨੇ ਮੰਡ ਸਾਹਿਬ ਨੇ ਚੰਦਣਾ ਸਾਹਿਬ ਨੇ ਤੇ ਪਗਵਾਲ ਸਾਹਿਬ ਨੇ ਤੇ ਤੁਸੀਂ ਸਾਰਿਆਂ ਨੇ ਰਣਜੀਤ ਸਿੰਘ ਨੇ ਸਾਰਿਆਂ ਨਾਲ ਸਾਥ ਦੇ ਕੇ ਅੱਜ ਇਹ ਸਹਾਇਤਾ ਦਿਨ ਸ਼ਾਮ ਜਾ ਪੜਾਇਆ ਅਸੀਂ ਜਟਾਣਾ ਸਾਹਿਬ ਦੀ ਭੈਣ ਜਿੰਨਾ ਦੇਵਨੋਈ ਇੱਥੇ ਆਈ ਸੀ ਪਰ ਐਕਸੀਡੈਂਟ ਦੇ ਨਾਲ ਪੂਰੇ ਹੋ ਗਏ ਅਫਸੋਸ ਕਰਦੇ ਹਾਂ ਤੇ ਬੀਪੀ ਜੀ ਅਭੀ ਅਫਸੂਸ ਸੌਂਸ ਕਰਦੇ ਆ ਤੇ ਬੀਪੀ ਅਮਰਤਪਾਲ ਖੋਸ਼ ਜੋ ਪਾਈ ਬਿਆਨ ਸਿੰਘ ਜੀ ਟੀਏ ਉਹਨਾਂ ਦਾ ਸ਼ੁਕਰੀਆ ਕਰਦੇ ਆ ਕੌਮੀ ਇਨਸਾਫ ਮੋਰਚੇ ਦੇ ਮੁਖੀ ਗੁਰਚਰਨ ਸਿੰਘ ਜੀ ਦਾ ਕਰਦੇ ਆ ਤੇ ਸਾਰਿਆਂ ਦਾ ਕਰਦੇ ਆ ਤੋਂਡਾ ਖਾਸ ਕਰਕੇ ਸ਼ਹੀਦਾਂ ਦਾ ਜਿਨਾਂ ਨੇ ਅੱਜ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ ਹੈ ਤੇ ਆਪਣੇ ਨਾਮ ਜਿੱਥੇ ਆਸ ਕਰਤਾ ਹਾਂ ਹਮੇਸ਼ਾ ਫਤਿਹ ਦੀ ਆਜ਼ਾਦੀ ਦੀ ਖਾਲਿਸਤਾਨ ਦੀ ਫਤਿਹ ਹਰ ਕਰਦੇ ਵਾਇਟਰ ਜੀ ਦਾ ਖਾਲਸਾ ਵਾਇਟਰ ਜੀ ਦੀ ਫਤਿਹ